ਇੱਕ ਆਇਆ ਦੀਪਿੰਦਰ ਜੀਤੋ ਦਾ ਕਮੈਂਟ ਕਿ Covishield ਬਾਰੇ ਯੂਕੇ ਦੀ ਅਦਾਲਤ ਵਿੱਚ ਕੰਪਨੀ ਨੇ ਮੰਨਿਆ ਕਿ ਥੋੜ੍ਹਾ ਨੁਕਸਾਨ ਹੋ ਰਿਹਾ।
ਮੈਂ ਤੇ ਬਈ ਬਹੁਤ ਪਿੱਟਿਆ ਸੀਗਾ, ਮੈਨੂੰ ਤੇ ਗਾਲਾਂ ਬੜੀਆਂ ਪਈਆਂ ਸੀਗੀਆਂ ਉਦੋਂ ਫੇਸਬੁੱਕ ਤੇ।
ਹਾਂ ਜੀ।
ਮੈਂ ਅੱਗੇ ਵੀ ਗੱਲ ਸ਼ੇਅਰ ਕੀਤੀ ਆ, ਜਿਹੜੀ ਸਾਡੀ ਰੈਗੂਲਰ ਆਡੀਅੰਸ ਹੈ ਨਾ, ਮੇਰੇ ਤੇ ਘਰੇ ਆ ਗਏ ਪਰਮੀਤ ਜੀ ਆ ਸਿਹਤ ਮਹਿਕਮੇ ਵਾਲੇ,
ਹੂੰ ਹੂੰ
ਮਸੀਂ ਕਿਤੇ ਛੁੱਟੀ, ਅਸੀਂ ਧੁੱਪੇ ਬੈਠੇ ਦੋਵੇਂ ਜੀ, ਉਹਨਾਂ ਨੇ ਤਾਂ ਸਾਡੇ ਮੰਜੇ ਘੇਰ ਲਏ।
<laughs> ਹਾਂ।
ਮੈਂ ਆਖਿਆ ਕੁੱਟਣ ਹੀ ਨਾ ਯਾਰ, ਮੈਂ ਤਾਂ ਭੱਜਣ ਨੂੰ ਤਿਆਰ ਹੋ ਗਿਆ।
ਹੂੰ ਜੀ।
ਉਹ ਤੇ ਸਾਡੇ ਚਲੋ ਸਾਡੀਆਂ ਭੈਣਾਂ ਹੀ ਨੇ ਵੱਡੀਆਂ ਛੋਟੀਆਂ, ਉਹ ਤੇ ਮੇਰੇ ਦੁਆਲੇ ਵੀ ਤੂੰ ਟੀਕਾ ਲਵਾ, ਟੀਕਾ ਲਵਾ।
ਹੂੰ
ਮੈਂ ਕਿਹਾ ਜੀ ਟੀਕਾ ਕਮਾਲ ਦੀ ਗੱਲ ਹੈ। ਮੈਂ ਪਹਿਲਾਂ ਤਾਂ ਚਲੋ ਚਾਹ ਪਾਣੀ ਪੁੱਛਿਆ, ਮੈਂ ਕਿਹਾ ਭੁੱਲ ਜਾਣਗੇ ਚਲੋ ਚਾਹ ਚੂ ਗੱਲਾਂ ਗੁੱਲਾਂ ਮੈਂ ਇੱਧਰ ਉੱਧਰ ਦੀਆਂ, ਮੈਂ ਕਿਹਾ ਜੀ ਘਰਾਂ ਦੇ ਸੁਣਾਓ ਜੀ ਬਾਲ ਬੱਚੇ ਦਾ।
ਹੂੰ ਹਾਂ ਹਾਂ
ਉਹ ਤੇ ਮੇਰੇ ਦੁਆਲੇ ਕਹਿੰਦੇ ਵੀ ਟੀਕਾ ਲਵਾ।
ਹੂੰ ਜੀ।
ਚਲੋ ਮੈਂ ਨਹੀਂ ਮੰਨਿਆ। ਮੈਂ ਕਿਹਾ ਵੀ ਤੁਸੀਂ ਐਂ ਕਰੋ ਵੀ ਮੈਨੂੰ ਕੋਈ ਕੋਈ ਇੱਦਾਂ ਦਾ ਕਾਨੂੰਨ ਦੱਸੋ ਵੀ ਮੇਰੀ ਬਾਡੀ 'ਚ ਤੁਸੀਂ ਤੈਅ ਕਰੋ ਕਿ ਆ ਜਾਣਾ ਚਾਹੀਦਾ।
ਹੂੰ ਹੂੰ
ਇਹਦਾ ਮਤਲਬ ਕਿ ਤੁਸੀਂ ਤੇ ਸ਼ਾਮ ਵਾਲੇ ਬਈ ਸਲੂਣੇ ਵੇਲੇ ਵੀ ਆ ਜਾਓਗੇ ਕਿ ਬਈ ਸਲੂਣਾ ਤੈਨੂੰ ਆਹ ਦੇਵਾਂਗੇ ਅਸੀਂ, ਤੇਰੇ ਬੋਡੀ 'ਚ ਇਹ ਜਾਏਗਾ।
ਹੂੰ
ਮੈਂ ਕਿਹਾ ਜੀ ਗੱਲ ਟੀਕੇ ਦੀ ਨਹੀਂ ਹੈ, ਟੀਕਾ ਝੱਲ ਵੀ ਲਊਂਗਾ ਮੈਂ, ਐਡੀ ਗੱਲ ਨਹੀਂ, ਇੰਨੇ ਜ਼ਹਿਰ ਖਾ ਕੇ ਨਹੀਂ ਮਰੇ ਤੇ ਕੋਈ ਚੱਕਰ ਨਹੀਂ ਹੈਗਾ।
ਹੂੰ ਹਾਂ
ਪਰ ਮੈਂ ਆਖਿਆ ਜੀ ਮਸਲਾ ਤੇ ਜਿਹੜਾ ਹੈ ਨਾ ਇਹ ਅਧਿਕਾਰ ਦਾ ਹੈ।
ਹੂੰ
ਉਹਨਾਂ ਨੇ ਜੀ ਪਾਸੇ 'ਚ ਜਾ ਕੇ ਜਦੋਂ ਮੱਥਾ ਮਾਰਦੇ ਮੈਂ ਡਾਹ ਨਾ ਦੇਵਾਂ।
ਹੂੰ
ਅਖੀਰ ਉਹਨਾਂ ਨੇ ਨਾ ਆਪਦੇ ਵੱਡੇ ਸਾਹਿਬ ਨਾਲ ਕੀਤੀ ਗੱਲ, ਪਤਾ ਨਹੀਂ ਡੀਸੀ ਨਾਲ ਕੀਤੀ, ਐਸਡੀਐਮ, ਮੈਨੂੰ ਨਹੀਂ ਪਤਾ।
ਜੀ।
ਅੱਗੋਂ ਮੈਨੂੰ ਪਹੁੰਚ ਹੋ ਕੇ ਕਹਿੰਦੇ ਜੀ, ਕਹਿੰਦੇ ਕਿ ਬਣਾ ਸਵਾਰ ਕੇ ਤੁਹਾਡੀ ਵੋਟ ਕੱਟ ਦਿਆਂਗੇ, ਆਟਾ ਦਾਲ ਕੱਟਿਆ ਜਾਊ, ਤਮਾਮ ਜਿਹੜੀਆਂ ਤੁਹਾਡੀਆਂ ਮਤਲਬ ਕਿ ਬੈਨੀਫੀਸ਼ੀਅਰੀ ਸਕੀਮਾਂ ਸਾਰੀਆਂ ਤੇ ਕੱਟੋ।
ਹੂੰ ਹੂੰ ਹਾਂ, ਸੁੱਖ ਸਹੂਲਤਾਂ ਸਾਰੀਆਂ।
ਮੈਂ ਕਿਹਾ ਵੀ ਤੁਸੀਂ ਹੁਣ ਕੱਟ ਕੇ ਦਿਖਾਓ ਫਿਰ, ਤੁਸੀਂ ਮੇਰੀ ਵੋਟ ਕੱਟੋ।
ਹੂੰ ਹੂੰ
ਹੁਣ ਤਾਂ ਕੁਝ ਵੀ ਆ, ਹੁਣ ਤਾਂ ਚਾਹ ਪਾਣੀ ਜਿਹੜਾ ਹੋ ਗਿਆ ਨਾ ਬਸ ਠੀਕ ਹੈ, ਹੁਣ ਤਾਂ ਬਸ, ਹੁਣ ਤਾਂ that's it ਹੋ ਗਿਆ ਬਸ।
ਹੂੰ ਹੁਣ ਤਾਂ ਪੇਚਾ ਪੈ ਗਿਆ। ਹਾਂ
ਵੀ ਮੈਂ ਕਿਹਾ ਹੁਣ ਤੁਸੀਂ ਮੇਰੀ ਵੋਟ ਕਟਾਓ ਜਾ ਕੇ, ਹੁਣ ਮੇਰਾ ਆਧਾਰ ਕਾਰਡ ਤੁਸੀਂ ਕੈਂਸਲ ਕਰਾ ਦਿਓ, ਠੀਕ ਹੈ, ਆਟਾ ਉਟਾ ਦਾਲ ਤਾਂ ਚਲੋ ਆਉਂਦਾ ਹੀ ਨਹੀਂ ਹੈ, ਬਾਕੀ ਜੋ ਵੀ ਗੈਸ ਸਿਲੰਡਰ ਉਹ ਵੀ ਕਾਪੀ ਮੇਰੀ ਰੱਦ ਕਰਾ ਦਿਓ, ਕੋਈ ਗੱਲ ਨਹੀਂ।
ਹੂੰ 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 ਬੈਂਕ ਅਕਾਊਂਟ ਕਰੋ ਬੰਦ।
ਮੈਂ ਕਿਹਾ ਅਸੀਂ ਅੱਗੇ ਵੀ ਲੋਕ ਜੰਗਲਾਂ 'ਚ ਹੀ ਰਹੇ, ਕੋਈ ਗੱਲ ਨਹੀਂ, ਮੈਂ ਲੀੜੇ ਬੰਨ੍ਹ ਕੇ ਜੰਗਲਾਂ 'ਚ ਚਲਾ ਜਾਵਾਂਗਾ, ਹੋਰ ਕੀ ਹੈ।
ਹੂੰ ਹੂੰ
ਮੈਂ ਕਿਹਾ ਹੱਦ ਹੋ ਗਈ ਹੈ ਤੁਹਾਡੇ ਵਾਲੀ। ਫੇਰ ਹੋਇਆ ਕਿ ਇਹ ਇਹ ਉਹ ਦੌਰ ਸੀ ਜਦੋਂ ਛਿੱਤਰਾਂ ਨਾਲ ਟੀਕਾ ਲਾਉਣ ਤੱਕ ਆ ਗਏ ਨੇ ਲੋਕਾਂ ਦੀਆਂ ਸਹੂਲਤ।
ਬਿਲਕੁਲ ਜੀ। ਮਤਲਬ ਉਦੋਂ ਤਾਂ ਇਹ ਕਹਿ ਰਿਹਾ ਸੀ ਕਿ ਜਿਹੜਾ ਬੰਦਾ ਟੀਕਾ ਨਹੀਂ ਲਾ ਰਿਹਾ ਉਹ
ਤੁਸੀਂ ਹਿਸਾਬ ਲਾ ਲਓ ਮੈਨੂੰ ਇੰਨਾ ਪ੍ਰੈਸ਼ਰਾਈਜ਼ ਕੀਤਾ ਗਿਆ ਤੇ ਜਿਹੜਾ ਆਮ ਬੰਦਾ ਹੋਏਗਾ ਉਹਨੂੰ ਕਿੰਨਾ ਡਰਾਇਆ ਗਿਆ ਹੋਏਗਾ, ਕਿੰਨਾ ਡਰਾਇਆ ਗਿਆ ਹੋਏਗਾ।
ਹੂੰ ਹੂੰ ਬਿਲਕੁਲ।
ਤੇ ਅੱਜ ਉਹਨਾਂ ਬੰਦਿਆਂ ਨੂੰ ਮੈਂ ਇੱਕ ਸਵਾਲ ਪੁੱਛਦਾ, ਬਹੁਤ ਮੈਂ ਉਹ ਜਦੋਂ ਪਹਿਲਾਂ ਤਾਂ ਮੈਂ ਵੀ ਡਰ ਗਿਆ, ਦੋ ਕੁ ਮਹੀਨੇ ਡਰਿਆ ਰਿਹਾ, ਜਦੋਂ ਚੀਜ਼ਾਂ ਨੂੰ ਸਟੱਡੀ ਕੀਤਾ, ਜਦੋਂ ਦੇਖਿਆ ਸਾਰਾ ਕੁਝ, ਤਾਂ ਮੈਂ ਲਿਖਣਾ ਸਟਾਰਟ, ਮੈਨੂੰ ਉਹ ਗਾਲਾਂ ਪਈਆਂ ਨਾ, ਮੈਂ ਕਹਿੰਦਾ ਉਨੀਆਂ ਗਾਲਾਂ ਤਾਂ ਅੰਮ੍ਰਿਤਪਾਲ ਸਿੰਘ ਦੇ ਜਾਂ ਸਿਮਰਨਜੀਤ ਸਿੰਘ ਮਾਨ ਦੇ ਜਾਂ ਭਗਵੰਤ ਮਾਨ ਦੇ ਸਮਰਥਕ ਵੀ ਨਹੀਂ ਕੱਢਦੇ ਉਹਨੇ, ਜਿੰਨੀਆਂ ਗਾਲਾਂ ਉਸ ਵੇਲੇ ਮੈਨੂੰ ਪਈਆਂ।
ਹੂੰ ਜਿੰਨੀ ਉਦੋਂ।
ਮੈਨੂੰ ਯਾਦ ਅੱਜ ਵੀ ਇੱਕ ਮੈਂ ਪੋਸਟ ਪਾਈ ਤੇ ਮੈਂ ਭੋਗ ਤੇ ਸੀ, ਤੇ ਮੈਨੂੰ ਤੇ ਉੱਥੇ ਅਫਸੋਸ ਮਰਗ ਵਾਲਾ ਭੋਗ ਸੀ, ਉਹ ਕੋਈ ਇੱਧਰੋਂ ਉਹਨੇ ਆਹ ਪੜ੍ਹੇ ਹੱਥ ਲਿਖ, ਮੈਂ ਕਿਹਾ ਯਾਰ ਇੱਥੇ ਤੇ ਮੈਨੂੰ ਟਿਕ ਲੈਣ ਦਿਓ, ਮੈਂ ਤਾਂ ਇੱਥੇ ਹੁਣ ਬਈ ਭੋਗ ਤੇ ਬੈਠਾ ਯਾਰ, ਇੱਥੇ ਤੇ ਟਿਕ ਲੈਣ ਦਿਓ ਮੈਨੂੰ, ਉੱਥੇ ਹੋ ਜਾ ਆ ਵੇਖ ਤੇਰੇ ਬਾਰੇ ਆ ਕਿਸੇ ਨੇ ਕਿੰਨੀ ਗੰਦੀ ਗਾਲ ਕੱਢੀ ਆ।
ਹੂੰ। ਹੂੰ। ਹਾਂ। ਹੂੰ। ਹੂੰ।
ਮੈਂ ਕਿਹਾ ਤੇਰੇ ਲਈ ਤੇ ਚੰਗੀ ਆ ਨਾ, ਤੂੰ ਤੇ ਪੜ੍ਹ ਕੇ ਸਵਾਦ ਲੈਣ ਡਿਆ।
ਹਾਂ, ਤੂੰ ਸਵਾਲ ਲੈ ਰਿਹਾ।
ਤਾਂ ਯਾਨੀ ਕਹਿਣ ਦਾ ਮਤਲਬ ਇਹ ਆ ਕਿ ਆਹ ਵੇਖ ਲਓ, ਮੈਂ ਵਾਰ-ਵਾਰ ਕਹਿੰਦਾ ਸੀ ਯਾਰ ਇਹ ਆ ਜਿਹੜਾ ਹਾਰਟ ਅਟੈਕ ਵਾਲਾ ਇਹਨੂੰ ਦੇਖੋ ਬਈ, ਇਹਦੀ ਜਾਂਚ ਪੜਤਾਲ ਕਰੋ, ਕਿਉਂਕਿ ਜਿੰਨਾ ਜਿਨ੍ਹਾਂ ਨੇ ਟੀਕਾ ਲਵਾਇਆ ਉਹਨਾਂ ਨੂੰ ਹਾਰਟ ਅਟੈਕ ਦੀ ਸ਼ਿਕਾਇਤ ਆਈ ਆ, ਉਹ ਕੇਸ ਆਏ ਨੇ।
ਹਾਂ ਜੀ। ਹੂੰ। ਬਿਲਕੁਲ ਜੀ। ਹੂੰ।
ਇੱਥੇ ਹੁਣ ਜਿਹੜੀ ਉਹ ਆ ਕਿਹੜੀ AstraZeneca, ਉਸੇ ਫਾਰਮੂਲੇ ਨਾਲ ਸੀਰਮ ਸਿਰਮ ਨੇ ਬਣਾਈ ਆ ਜਿਹੜੀ Covishield ਕੋਵਿ ਅੱਛਾ ਉਹ ਮੰਨ ਗਏ ਉੱਥੇ ਕਿ ਹਾਂਜੀ ਇਹਦੇ 'ਚ ਹੋ ਸਕਦਾ ਸਾਈਡ ਇਫੈਕਟ ਹੈਗੇ ਨੇ, ਇਹਦੇ 'ਚ ਕਲੌਟਸ ਬਣਦੇ ਨੇ।
ਹੂੰ। ਜੀ। ਹਾਂਜੀ, Covishield. ਹੂੰ। ਹੂੰ। ਹਾਂ।
ਇਹ ਗੱਲ ਸਾਡੇ ਵਰਗੇ ਜਿਹੜੇ ਮੂਰਖ ਜਿਹੇ ਬੰਦੇ ਆ ਇਹ ਸਮਝ ਰਹੇ ਸੀਗੇ ਕਿ ਕਲੌਟਸ ਯਾਨੀ ਖੂਨ ਗਾੜਾ ਹੋ ਸਕਦਾ ਆ।
ਹੂੰ।
ਤੇ ਇੱਥੇ ਚਲੋ ਕੁਝ ਬੰਦੇ ਬੋਲੇ ਵੀ, ਵਿਚਾਰਾ ਇੱਕ ਡਾਕਟਰ ਸੀ ਉਹਨੂੰ ਚੱਕ ਕੇ ਅੰਦਰ ਮਾਰਿਆ ਇਹਨਾਂ ਨੇ, ਨੀਟੂ ਸ਼ਟਰ ਵਾਲਾ ਤਾਂ ਦਵਾਈ ਲਿਆਇਆ ਸੀ ਉਹਨੂੰ ਤੇ ਸੁੱਟਣਾ ਹੀ ਸੁੱਟਣਾ ਸੀ ਇਹਨਾਂ ਨੇ, ਰਾਮਦੇਵ ਵੀ ਫਸ ਗਿਆ।
ਹੂੰ। ਹੂੰ।
ਤਾਂ ਮਤਲਬ ਕਿ ਟੀਕਾ ਲਾਓ, ਟੀਕਾ ਲਾਓ, ਦਵਾਈ ਵੀ ਕੜਾਈ ਵੀ, ਪਰ ਪ੍ਰਧਾਨ ਮੰਤਰੀ ਨੇ ਖੁਦ ਕਿਹਾ, ਖੁਦ ਕਿਹਾ।
ਹੂੰ।
ਅੱਜ ਇਹ ਬੇਸ਼ਰਮ ਲੋਕ ਇਸ ਗੱਲ ਦਾ ਇੰਡੀਆ 'ਚ ਜਵਾਬ ਦੇਣਗੇ ਕਿ ਸਿਰਮ ਵਾਲਾ ਤਾਂ ਤੁਹਾਨੂੰ ਪੰਜਾਹ ਕਰੋੜ ਰੁਪਈਆ ਵੀ ਦੇ ਕੇ ਗਿਆ ਇਲੈਕਟੋਰਲ ਬੌਂਡ ਦੇ ਜ਼ਰੀਏ, ਮਤਲਬ ਕਿ ਉਹ ਤਾਂ ਫਿਰ ਵੇਚ ਗਿਆ ਸੌਦਾ।
ਹੂੰ।
ਤੇ ਜੇ ਕੱਲ ਨੂੰ ਮੰਨ ਲਓ ਹੋਰ ਚੀਜ਼ਾਂ ਪ੍ਰਮਾਣਿਤ ਹੋ ਜਾਂਦੀਆਂ ਤੇ ਦੇਣਾ ਦਿਓਗੇ ਤੁਸੀਂ, ਪਤਾ ਨਹੀਂ ਕਿੰਨੇ ਕੁ ਫੜਕਾਤੇ ਨੇ ਇਸ ਚੱਕਰ ਦੇ ਵਿੱਚ।
ਬਿਲਕੁਲ ਜੀ। ਹੂੰ। ਹੂੰ।
ਆ ਜਿਵੇਂ ਈਵੀਐਮ ਤੇ ਗੱਲ ਕਰੋ ਤੇ ਉਹ ਥੱਲੇ ਨੋਟਿਸ ਜਿਹਾ ਨਹੀਂ ਆ ਜਾਂਦਾ ਖਬਰਾਂ, ਉਦੋਂ ਤੇ ਕੋਵਿਡ ਤੇ ਕੋਈ ਪੋਸਟ ਪਾਉਂਦੇ ਸਾਂ ਤੇ ਉਹ ਆ ਜਾਂਦਾ।
ਬਿਲਕੁਲ ਜੀ।
ਮੇਰਾ ਪੇਜ ਤੇ ਇੱਕ ਦੋ ਵਾਰੀ ਉਹ ਵੀ ਕੀਤਾ ਇਹਨਾਂ ਨੇ, ਰਿਸਟ੍ਰਿਕਟਡ ਕੀ ਕਹਿੰਦੇ ਹੁੰਦੇ ਆਪਾਂ, ਉਦੋਂ ਵੀ ਕੀਤਾ ਨਾ।
ਹਾਂ, ਰਿਸਟ੍ਰਿਕਟਡ ਕਹਿੰਦੇ।
ਮਤਲਬ ਕਿ ਕਮਾਲ ਦੀ ਗੱਲ ਹੈ। ਅੱਛਾ
ਹੂੰ।
ਫਿਰ ਉਸ ਤੋਂ ਬਾਅਦ ਪਰਮੀਤ ਜੀ ਸੁਪਰੀਮ court 'ਚ ਜਾ ਕੇ ਸਰਕਾਰ ਨੇ ਕਿਹਾ ਕਿ ਨਹੀਂ, ਟੀਕਾ ਵਲੰਟੀਅਰਲੀ ਹੈ, ਟੀਕਾ ਮੈਂਡੇਟਰੀ ਨਹੀਂ ਹੈ।
ਹੂੰ। ਨਹੀਂ ਆ।
ਫਿਰ ਉਹ ਅਸੀਂ ਡਾਊਨਲੋਡ ਕਰਕੇ ਆਪਦੇ ਫੋਨਾਂ 'ਚ ਰੱਖਿਆ। ਫਿਰ ਕਦੇ ਵਿੱਚ ਵਿੱਚ ਵਾਇਰਸ ਆ ਗਿਆ, ਵਾਇਰਸ ਆ ਗਿਆ, ਦਫਾ ਕਰੋ ਵਾਇਰਸ, ਵਾਇਰਸ ਸਾਡੇ ਅੰਦਰ ਹੈ ਹੀ ਵਾਇਰਸ ਨੇ, ਐਂਟੀਵਾਇਰਸ ਵੀ ਕੁਦਰਤ ਨੇ ਪਾਇਆ, ਜੀਵ ਵੀ ਬਹੁਤ ਨੇ, ਕਰੋੜਾਂ ਅਰਬਾਂ ਖਰਬਾਂ ਜੀਵ ਨੇ ਅੰਦਰ।
ਹੂੰ। ਜੀ। ਹੂੰ।
ਇਹ ਪਤਾ ਨਹੀਂ ਕਿਸ ਤਰ੍ਹਾਂ ਦੀ ਕਹਾਣੀ ਚੱਲ ਰਹੀ ਹੈ। ਤਾਂ ਹੁਣ ਮੋਦੀ ਸਾਹਿਬ ਦੇ ਭਗਤ ਜਿਹੜੇ ਉਹ ਸਵਾਲ ਇਹਨਾਂ ਨੂੰ ਕਰਨ ਕਿ ਸੀਰਮ ਵਾਲੇ ਤੋਂ ਪੰਜਾਹ ਕਰੋੜ ਰੁਪਈਆ ਲੈ ਕੇ ਕੀ ਜ਼ਿੰਦਗੀਆਂ ਦਾ ਸੌਦਾ ਹੀ ਕਰਕੇ, ਜੇ ਵੈਸੇ ਦਵਾ ਕੰਪਨੀਆਂ ਤਾਂ ਹੋਰ ਬਹੁਤ ਦੇ ਕੇ ਗਈਆਂ ਇਹਨਾਂ ਨੂੰ ਇਲੈਕਟੋਰਲ ਚੰਦਾ।
ਹੂੰ। ਬਿਲਕੁਲ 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 ਜੀ, ਬਿਲਕੁਲ।